ਇਹ ਜਿਹੜਾ ਆਉਣ ਵਾਲੇ ਦਿਨਾਂ 'ਚ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ 2027 ਦੀਆਂ ਚੋਣਾਂ ਇਹ ਜਿਹੜਾ ਪੰਥਕ ਇਕੱਠ ਆ ਜੀ ਕਿਸੇ ਨੂੰ ਤਖਤ ਤੇ ਬਿਠਾਉਂਦਾ ਤੇ ਲਾਉਣ ਦੀ ਵੀ ਸਮਰੱਥਾ ਰੱਖਦਾ ਤੇ ਜਿਵੇਂ ਹਾਲ ਹੀ 'ਚ ਬੰਗਲਾਦੇਸ਼ ਦੇ ਵਿੱਚ ਤਖਤਾ ਪਲਟਤਾਂ ਦੁਨ ਇੱਥੇ ਵੀ ਪਲਟਾ ਜਿਹੜਾ ਅੱਜ ਨਹੀਂ ਦੇ ਪਲਕੇ ਹਾਲਾਤ ਬਣ ਗਏ ਨੇ ਕਿਉਂਕਿ 40 ਸਾਲ ਬਾਅਦ ਕੌਮ ਨੂੰ ਸਮੇਂ ਲੱਗੀ ਵੀ ਕੌਮੀ ਪਰਿਵਾਰ ਦਾ ਸਤਕਾਰ ਪਹਿਲਾਂ ਵੀ ਕੰਮ ਕਰਦੀ ਤੇ ਹੁਣ ਵੀ ਕਰਦੀ ਗਾਂਵ ਵੀ ਕਰੇਗਾ ਅੱਛਾ 227 ਦੀ ਭਾਈ ਸਾਹਿਬ ਨੇ ਜਿਸ ਕਰਨ ਜੀ ਨੇ ਗੱਲ ਕੀਤੀ ਕਾਨ ਸਿੰਘ ਵਾਲਾ ਨੇ ਕਿ ਹੋ ਜਾ ਤਿਆਰੀਆਂ ਹੁਣ ਜਿਮਨੀ ਚੋਣਾ ਵੀ ਆਉਣੀ ਆ ਕੀ ਲੱਗਦਾ ਪੰਥਕ ਲੋਕਾਂ ਨੂੰ ਅੱਗੇ ਹੋਣਾ ਚਾਹੀਦਾ 227 ਹੋਵੇ ਜਾਂ ਜਿਮਨੀ ਚੋਣਾ ਮੈਂ ਤੈਨੂੰ ਇਸ ਤਰ੍ਹਾਂ ਵੇਖੂਗਾ ਵੀ ਤਿਆਰੀ ਪੰਥ ਦੀ ਕੋਈ ਨਹੀਂ ਹੁੰਦੀ ਜਦੋਂ ਭਾਈ ਸਰਬਜੀਤ ਸਿੰਘ ਅਰਦਾਸ ਮੈਂ ਇਹੀ ਗੱਲ ਉੱਥੇ ਬੋਲੀ ਵੀ ਅਰਦਾਸ ਦੀ ਸ਼ਕਤੀ ਏਡੀ ਵੱਡੀ ਆ ਇਹ 10 ਦਿਨਾਂ ਜੇ ਰਾਜਤਾਕ ਤੇ ਬੈਗੇ ਨੇ ਇਹ ਜਿਹੜਾ ਰਾਜ ਆ ਨਾ ਇਹ ਰਾਜਾ ਦਸਤਗੀਰ ਨੇ ਜਦੋਂ ਕਿਹਾ ਵੀ ਫਕੀਰ ਨੇ ਪੁੱਛਿਆ ਵੀ ਰਾਜ ਕੀ ਕਰਦਾ ਉਹਨੇ ਕਿਹਾ ਤਖਤ ਤੋਂ ਲਾਭ ਹੀ ਦਿੰਦਾ ਤੇ ਫਿਰ ਕਰਕੇ ਵਿਖਾਤਾ ਹੀ ਕੌਮ ਨੇ ਹੁਣ ਜਿਹੜੇ ਲੰਬੇ ਸਮੇਂ ਤੋਂ ਰਵਾਇਤੀ ਪਾਰਟੀਆਂ ਸੀ ਉਹਨਾਂ ਨੂੰ ਥੱਲੇ ਲਾਦਤਾ ਅੱਜ ਦੇ ਵੈਸੇ ਇਕੱਠਾ ਤੁਸੀਂ ਕਿਵੇਂ ਵੇਖ ਰਹੇ ਹੋ ਇਸ ਕੱਟ ਤੋਂ ਬਾਅਦ ਵਿੱਚ ਕਿਹੋ ਜੀ ਰਣਨੀਤੀ ਹੋ ਸਕਦੀ ਛੇਤੀ ਪ੍ਰੋਗਰਾਮ ਅੱਜ ਇਸ ਸਟੇਜ ਤੋਂ ਦਿੱਤਾ ਜਾਣਾ ਹੈ ਸਖਤ ਪ੍ਰੋਗਰਾਮ ਅੱਜ ਮਿਲੇਗਾ ਵੇਟ ਕਰੋ ਬਸ